ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਦੇ ਇਸ ਅੰਕ ਵਿੱਚ ਆਓ ਜਾਣਦੇ ਹਾਂ ਪਿਛਲੇ ਇੱਕ ਹਫ਼ਤੇ ਦੌਰਾਨ ਖੇਡਾਂ ਦੀ ਦੁਨੀਆ ਵਿੱਚ ਕਿਹੜੇ-ਕਿਹੜੇ ਮੁਕਾਬਲੇ ਹੋਏ ਅਤੇ ਕਿਹੜੇ ਨਵੇਂ ਰਿਕਾਰਡ ਬਣੇ, ਅਤੇ ਨਾਲ ਹੀ ਜਾਣਕਾਰੀ ਹਾਸਲ ਕਰਦੇ ਹਾਂ ਪਿਛਲੇ ਦਿਨਾਂ ਦੇ ਸਾਰੇ ਖੇਡ ਨਤੀਜਿਆਂ ਦੀ ਅਤੇ ਆਉਣ ਵਾਲੇ ਦਿਨਾਂ ਦੇ ਅਹਿਮ ਖੇਡ ਮੁਕਾਬਲਿਆਂ ਦੀ ਤਿਆਰੀ ਬਾਰੇ। ਤਾਂ ਆਓ ਸ਼ੁਰੂ ਕਰਦੇ ਹਾਂ ਪ੍ਰੋਗਰਾਮ ਖੇਡ ਸੰਸਾਰ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ। ਖੇਡਾਂ ਦੀ ਦੁਨੀਆ ਵਿੱਚ ਬੀਤੇ ਦਿਨੀ ਸ਼ਤਰੰਜ ਦੀ ਖੇਡ ਵਿੱਚ ਭਾਰਤ ਨੂੰ ਇਤਿਹਾਸਕ ਪ੍ਰਾਪਤੀ ਹੋਈ ਹੈ। ਭਾਰਤੀ ਪੁਰਸ਼ ਅਤੇ ਮਹਿਲਾ ਟੀਮਾਂ ਨੇ 45ਵੇਂ ਸ਼ਤਰੰਜ ਓਲੰਪੀਆਡ ਦੇ ਆਖਰੀ ਰਾਊਂਡ ਵਿੱਚ ਆਪੋ ਆਪਣੇ ਵਿਰੋਧੀਆਂ ਨੂੰ ਹਰਾ ਕੇ ਇਸ ਮੁਕਾਬਲੇ ਵਿੱਚ ਪਹਿਲੀ ਵਾਰ ਸੋਨੇ ਦਾ ਤਗਮਾ ਜਿੱਤਿਆ। ਗ੍ਰੈਂਡ ਮਾਸਟਰ ਡੀ ਗੁਕੇਸ਼, ਅਰਜੁਨ ਅਰਗੈਸੀ ਅਤੇ ਆਰ ਪ੍ਰਗਨਾਨੰਦਾ ਨੇ ਸਲੋਵੇਨੀਆ ਦੇਸ਼ ਦੀ ਟੀਮ ਦੇ ਖਿਲਾਫ 11ਵੇਂ ਰਾਊਂਡ ਵਿੱਚ ਆਪੋ ਆਪਣੇ ਮੈਚ ਜਿੱਤੇ। ਵਿਸ਼ਵ ਚੈਂਪੀਅਨਸ਼ਿਪ ਦੇ ਚੈਲੰਜਰ ਗੁਕੇਸ਼ ਅਤੇ ਅਰਜੁਨ ਅਰਗੈਸੀ ਨੇ ਇੱਕ ਵਾਰ ਫੇਰ ਅਹਿਮ ਮੁਕਾਬਲਿਆਂ ਵਿੱਚ ਚੰਗਾ ਪ੍ਰਦਰਸ਼ਨ ਕੀਤਾ, ਜਿਸ ਨਾਲ ਭਾਰਤ ਨੂੰ ਓਪਨ ਵਰਗ ਵਿੱਚ ਆਪਣਾ ਪਹਿਲਾ ਖਿਤਾਬ ਜਿੱਤਣ ਵਿੱਚ ਮਦਦ ਮਿਲੀ। ਭਾਰਤੀ ਟੀਮ ਨੇ ਇੱਕ ਮੈਚ ਬਾਕੀ ਰਹਿੰਦਿਆਂ ਸਲੋਵੀਨੀਆ ਉੱਤੇ 3-0 ਨਾਲ ਜਿੱਤ ਦਰਜ ਕੀਤੀ। ਇਸ ਤਰ੍ਹਾਂ ਭਾਰਤੀ ਪੁਰਸ਼ ਟੀਮ ਨੇ 22 ਵਿੱਚੋਂ 21 ਅੰਕ ਹਾਸਲ ਕੀਤੇ। ਇਸ ਦਰਮਿਆਨ ਭਾਰਤੀ ਪੁਰਸ਼ ਖਿਡਾਰੀਆਂ ਨੇ ਆਪਣੀ ਮੁਹਿੰਮ ਦੌਰਾਨ ਸਿਰਫ ਉਜ਼ਬੇਕਿਸਤਾਨ ਦੇ ਖਿਲਾਫ 2-2 ਨਾਲ ਡਰਾਅ ਖੇਡਿਆ। ਭਾਰਤ ਦੀ ਔਰਤਾਂ ਦੀ ਟੀਮ ਨੇ ਅਜ਼ਰਬਾਈਜਾਨ ਨੂੰ 3 ਅੰਕਾਂ ਦੇ ਵੱਡੇ ਫਰਕ ਨਾਲ ਹਰਾ ਕੇ ਦੇਸ਼ ਲਈ ਸੋਨੇ ਦਾ ਤਗਮਾ ਜਿੱਤਿਆ। ਭਾਰਤ ਦੀ ਡੀ ਹਰਿਕਾ ਨੇ ਪਹਿਲੇ ਬੋਰਡ ਉੱਤੇ ਤਕਨੀਕੀ ਸਮਰੱਥਾ ਵਿਖਾਈ ਅਤੇ ਦਿਵਿਆ ਦੇਸ਼ਮੁਖ ਨੇ ਇੱਕ ਵਾਰ ਫੇਰ ਆਪਣੇ ਵਿਰੋਧੀ ਨੂੰ ਪਛਾੜ ਕੇ ਤੀਜੇ ਬੋਰਡ ਉੱਤੇ ਆਪਣਾ ਵਿਅਕਤੀਗਤ ਸੋਨੇ ਦਾ ਤਗਮਾ ਜਿੱਤਿਆ। ਆਰ ਵੈਸ਼ਾਲੀ ਦੇ ਡਰਾਅ ਖੇਡਣ ਮਗਰੋਂ ਵੰਤਿਕਾ ਅਗਰਵਾਲ ਦੀ ਸ਼ਾਨਦਾਰ ਜਿੱਤ ਨਾਲ ਭਾਰਤੀ ਟੀਮ ਨੇ ਸੋਨੇ ਦਾ ਤਗਮਾ ਯਕੀਨੀ ਬਣਾਇਆ। ਭਾਰਤੀ ਟੀਮ ਨੇ ਇਸ ਤੋਂ ਪਹਿਲਾਂ ਸਾਲ 2014 ਅਤੇ 2022 ਦੇ ਇਸ ਵੱਕਾਰੀ ਟੂਰਨਾਮੈਂਟ ਵਿੱਚ ਕਾਂਸੀ ਦਾ ਤਗਮਾ ਜਿੱਤਿਆ ਸੀ। ਭਾਰਤੀ ਮਹਿਲਾ ਟੀਮ ਨੇ ਚੇਨਈ ਵਿੱਚ ਸਾਲ 2022 ਦੇ ਮੁਕਾਬਲਿਆਂ ਵਿੱਚ ਕਾਂਸੀ ਦਾ ਤਗਮਾ ਜਿੱਤਿਆ ਸੀ, ਜਦਕਿ ਐਤਕੀ ਭਾਰਤੀ ਟੀਮ ਨੇ ਇਤਿਹਾਸ ਜਿੱਤਦੇ ਹੋਏ ਅੱਵਲ ਦਰਜਾ ਹਾਸਲ ਕੀਤਾ।
ਇਸ ਤੋਂ ਬਾਅਦ ਚੱਲਦੇ ਹਾਂ ਟੈਨਿਸ ਦੀ ਖੇਡ ਵੱਲ, ਜਿੱਥੇ ਭਾਰਤ ਨੂੰ ਨੌਜਵਾਨ ਖਿਡਾਰੀਆਂ ਨੇ ਇੱਕ ਵੱਡਾ ਮਾਣ ਦੁਆਇਆ ਹੈ। ਜੀਵਨ ਐਨ ਅਤੇ ਵਿਜੇ ਸੁੰਦਰ ਪ੍ਰਸ਼ਾਂਤ ਦੀ ਭਾਰਤੀ ਟੈਨਿਸ ਜੋੜੀ ਨੇ ਹੁਆਂਗਜ਼ੂ ਓਪਨ ਚੈਂਪੀਅਨ ਬਣ ਕੇ ਪੁਰਸ਼ ਡਬਲਜ਼ ਵਿੱਚ ਆਪਣਾ ਪਹਿਲਾ ATP tennis ਖਿਤਾਬ ਜਿੱਤਿਆ, ਜਦਕਿ ਯੂਕੀ ਭਾਂਬਰੀ ਅਤੇ ਉਸ ਦਾ ਫਰਾਂਸ ਦਾ ਜੋੜੀਦਾਰ ਅਲਬਾਨੋ ਓਲੀਵੇਟੀ ਚੇਂਗਦੂ ਓਪਨ ਵਿੱਚ ਉਪ ਜੇਤੂ ਰਹੇ। ਜੀਵਨ ਅਤੇ ਵਿਜੇ ਦੀ ਗੈਰ ਦਰਜਾ ਪ੍ਰਾਪਤ ਜੋੜੀ ਨੇ 1 ਘੰਟਾ 49 ਮਿੰਟ ਤੱਕ ਚੱਲੇ ਮੈਚ ਵਿੱਚ ਜਰਮਨੀ ਦੀ ਗੈਰ ਦਰਜਾ ਪ੍ਰਾਪਤ ਜੋੜੀ ਕੌਂਸਟੈਂਟੀਨ ਫਰਾਂਟਸੇਨ ਅਤੇ ਹੈਂਡਰਿਕ ਜੇਬੈਂਸ ਨੂੰ 4-6, 7-6 ਅਤੇ 10-7 ਦੇ ਫਰਕ ਨਾਲ ਹਰਾਇਆ। 35 ਸਾਲਾਂ ਦੇ ਜੀਵਨ ਲਈ ਇਹ ATP tour ਪੱਧਰ ਦਾ ਦੂਜਾ ਖਿਤਾਬ ਹੈ। ਉਸ ਨੇ ਸਾਲ 2017 ਵਿੱਚ ਰੋਹਨ ਬੋਪੰਨਾ ਦੇ ਨਾਲ ਚੇਨਈ ਓਪਨ ਜਿੱਤਿਆ ਸੀ, ਜਦਕਿ ਉਸ ਦੇ ਸਾਥੀ ਵਿਜੇ ਦਾ ਇਹ ATP tour ਦਾ ਪਹਿਲਾ ਖਿਤਾਬ ਹੈ। ਸ਼ੁਰੂਆਤੀ ਸੈੱਟ 4-6 ਨਾਲ ਗੁਆਉਣ ਤੋਂ ਬਾਅਦ ਭਾਰਤੀ ਜੋੜੀ ਨੇ ਸ਼ਾਨਦਾਰ ਵਾਪਸੀ ਕਰਦਿਆਂ ਦੂਜਾ ਸੈੱਟ 7-6 ਨਾਲ ਜਿੱਤ ਕੇ ਮੈਚ ਨੂੰ ਟਾਈ ਬ੍ਰੇਕ ਤੱਕ ਲਿਆਂਦਾ ਅਤੇ ਟਾਈ ਬ੍ਰੇਕ ਵਿੱਚ ਭਾਰਤੀ ਜੋੜੀ 10-7 ਨਾਲ ਅੱਗੇ ਰਹੀ ਅਤੇ ਖਿਤਾਬ ਜੇਤੂ ਬਣੀ। ਹੁਣ ਗੱਲ ਕਰਦੇ ਹਾਂ ਕੌਮੀ ਖੇਡ ਹਾਕੀ ਦੀ, ਜਿਸ ਵਿੱਚ ਓਲੰਪਿਕ ਅਤੇ ਏਸ਼ੀਅਨ ਚੈਂਪੀਅਨਸ ਟਰਾਫੀ ਦੀ ਕਾਮਯਾਬੀ ਤੋਂ ਬਾਅਦ ਭਾਰਤੀ ਹਾਕੀ ਟੀਮ ਆਪਣੇ ਅਗਲੇ ਮੁਕਾਬਲੇ ਦੀ ਤਿਆਰੀ ਕਰ ਰਹੀ ਹੈ। ਇਸ ਤਹਿਤ ਭਾਰਤੀ ਪੁਰਸ਼ ਹਾਕੀ ਟੀਮ 23 ਅਤੇ 24 ਅਕਤੂਬਰ ਨੂੰ ਨਵੀਂ ਦਿੱਲੀ ਦੇ ਮੇਜਰ ਧਿਆਨ ਚੰਦ ਨੈਸ਼ਨਲ ਸਟੇਡੀਅਮ ਵਿੱਚ ਜਰਮਨੀ ਦੇ ਨਾਲ ਦੋ ਮੈਚਾਂ ਦੀ ਲੜੀ ਖੇਡੇਗੀ। ਹਾਕੀ ਇੰਡੀਆ ਨੇ ਇਸ ਸੰਬੰਧੀ ਬਕਾਇਦਾ ਰਸਮੀ ਐਲਾਨ ਵੀ ਕਰ ਦਿੱਤਾ ਹੈ। ਭਾਰਤ ਦਾ ਜਰਮਨੀ ਦੇ ਨਾਲ ਆਖਰੀ ਵਾਰ ਸਾਹਮਣਾ ਪੈਰਿਸ ਓਲੰਪਿਕ ਖੇਡਾਂ ਦੇ ਸੈਮੀਫਾਈਨਲ ਮੈਚ ਵਿੱਚ ਹੋਇਆ ਸੀ, ਜਿੱਥੇ ਯੂਰਪ ਦੀ ਤਾਕਤਵਰ ਟੀਮ ਨੇ ਭਾਰਤੀ ਟੀਮ ਉੱਤੇ 3-2 ਨਾਲ ਜਿੱਤ ਦਰਜ ਕੀਤੀ ਸੀ। ਇਸ ਤੋਂ ਬਾਅਦ ਭਾਰਤ ਨੇ ਓਲੰਪਿਕ ਖੇਡਾਂ ਵਿੱਚ ਤੀਜੇ ਸਥਾਨ ਦੇ ਪਲੇਅ-ਆਫ ਮੁਕਾਬਲੇ ਵਿੱਚ ਸਪੇਨ ਨੂੰ ਹਰਾ ਕੇ ਕਾਂਸੀ ਦਾ ਤਗਮਾ ਜਿੱਤਿਆ ਸੀ। ਜਰਮਨੀ ਖਿਲਾਫ ਆਉਂਦੇ ਮਹੀਨੇ ਹੋਣ ਵਾਲੀ ਇਹ ਲੜੀ ਵਿਸ਼ਵ ਪੱਧਰੀ ਹਾਕੀ ਦਾ ਸ਼ਾਨਦਾਰ ਪ੍ਰਦਰਸ਼ਨ ਹੋਵੇਗੀ। ਭਾਰਤ ਅਤੇ ਜਰਮਨੀ ਦੋਵਾਂ ਦਾ ਹਾਕੀ ਵਿੱਚ ਸ਼ਾਨਦਾਰ ਇਤਿਹਾਸ ਹੈ ਅਤੇ ਇਹ ਲੜੀ ਪ੍ਰਸ਼ੰਸਕਾਂ ਨੂੰ ਦੁਨੀਆ ਦੀਆਂ ਸਭ ਤੋਂ ਮਜ਼ਬੂਤ ਟੀਮਾਂ ਵਿਚਾਲੇ ਸਖਤ ਮੁਕਾਬਲੇ ਵੇਖਣ ਦਾ ਮੌਕਾ ਦੇਵੇਗੀ। ਇਤਿਹਾਸ ਇਹ ਵੀ ਦੱਸਦਾ ਹੈ ਕਿ ਭਾਰਤ ਜਰਮਨੀ ਦਾ ਹਾਕੀ ਮੁਕਾਬਲਾ ਹਮੇਸ਼ਾ ਹੀ ਦਿਲਚਸਪ ਰਿਹਾ ਹੈ ਅਤੇ ਦੋਹਾਂ ਟੀਮਾਂ ਦਰਮਿਆਨ ਕਈ ਯਾਦਗਾਰ ਮੈਚ ਹੋਏ ਨੇ ਅਤੇ ਇਸ ਵਾਰ ਵੀ ਸਖਤ ਮੁਕਾਬਲੇ ਦੀ ਪੂਰੀ ਸੰਭਾਵਨਾ ਹੋਵੇਗੀ।
ਸ਼ਤਰੰਜ ਅਤੇ ਟੈਨਿਸ ਵਾਂਗ ਵੇਟ ਲਿਫਟਿੰਗ ਵਿੱਚ ਵੀ ਭਾਰਤ ਦੇ ਖਿਡਾਰੀਆਂ ਨੇ ਕੌਮਾਂਤਰੀ ਮਾਣ ਹਾਸਲ ਕੀਤੇ ਨੇ। ਆਓ ਉਹਨਾਂ ਬਾਰੇ ਵੀ ਜਾਣਦੇ ਹਾਂ। ਭਾਰਤੀ ਵੇਟਲਿਫਟਰ ਵਾਲੂਰੀ ਅਜੇ ਬਾਬੂ ਨੇ ਰਾਸ਼ਟਰਮੰਡਲ ਚੈਂਪੀਅਨਸ਼ਿਪ ਵਿੱਚ ਪੁਰਸ਼ਾਂ ਦੇ 81 ਕਿਲੋ ਜੂਨੀਅਰ ਅਤੇ ਸੀਨੀਅਰ ਵਰਗ ਵਿੱਚ ਸੋਨੇ ਦਾ ਤਗਮਾ ਜਿੱਤਿਆ। ਮਹਿਜ਼ 19 ਸਾਲਾਂ ਦੇ ਬਾਬੂ ਨੇ ਕੁੱਲ 326 ਕਿਲੋ ਵਜ਼ਨ ਚੁੱਕਿਆ। ਬਾਬੂ ਨੇ ਕਲੀਨ ਐਂਡ ਜਰਕ ਵਰਗ ਵਿੱਚ ਰਾਸ਼ਟਰਮੰਡਲ ਰਿਕਾਰਡ ਵੀ ਬਣਾਇਆ, ਜਦਕਿ ਸਨੈਚ, ਕਲੀਨ ਐਂਡ ਜਰਕ ਅਤੇ ਕੁੱਲ ਭਾਰ ਵਰਗ ਵਿੱਚ ਉਸ ਨੇ ਜੂਨੀਅਰ ਰਾਸ਼ਟਰੀ ਰਿਕਾਰਡ ਵੀ ਬਣਾਇਆ। ਪੁਰਸ਼ ਵਰਗ ਦੇ 89 ਕਿਲੋ ਭਾਰ ਵਰਗ ਵਿੱਚ ਲਾਲ ਯੁਆਤਨ ਵੇਲਾ ਨੇ ਚਾਂਦੀ ਦਾ ਤਗਮਾ ਜਿੱਤਿਆ, ਜਦਕਿ ਹਰੁੰਦਾ ਨਾਸ ਨੂੰ ਯੂਥ ਵਰਗ ਵਿੱਚ ਚਾਂਦੀ ਅਤੇ ਜੂਨੀਅਰ ਵਰਗ ਵਿੱਚ ਕਾਂਸੀ ਦਾ ਤਗਮਾ ਮਿਲਿਆ। ਠੀਕ ਇਸੇ ਸਮੇਂ ਵੇਟ ਲਿਫਟਿੰਗ ਦੇ ਇੱਕ ਹੋਰ ਵੱਕਾਰੀ ਆਯੋਜਨ ਦੇ ਮੁਕਾਬਲੇ ਵੀ ਹੋਏ, ਜਿਸ ਤਹਿਤ ਭਾਰਤੀ ਵੇਟਲਿਫਟਰ ਲੋਗਾਨਾਥਨ ਧਨੁਸ਼ ਨੇ IWF junior ਵਿਸ਼ਵ ਵੇਟਲਿਫਟਿੰਗ ਚੈਂਪੀਅਨਸ਼ਿਪ ਦੇ 55 ਕਿਲੋ ਭਾਰ ਵਰਗ ਵਿੱਚ ਕਾਂਸੀ ਦਾ ਤਗਮਾ ਜਿੱਤਿਆ। ਇਸ ਪ੍ਰਾਪਤੀ ਦੀ ਖਾਸ ਗੱਲ ਇਹ ਹੈ ਕਿ ਇਹ ਜੂਨੀਅਰ ਵੇਟਲਿਫਟਿੰਗ ਵਿਸ਼ਵ ਚੈਂਪੀਅਨਸ਼ਿਪ ਵਿੱਚ ਕਿਸੇ ਭਾਰਤੀ ਪੁਰਸ਼ ਐਥਲੀਟ ਦਾ ਪਹਿਲਾ ਤਗਮਾ ਹੈ। ਇਸ 17 ਸਾਲਾ ਵੇਟਲਿਫਟਰ ਨੇ ਕੁੱਲ 231 ਕਿਲੋ ਵਜ਼ਨ ਚੁੱਕਿਆ ਅਤੇ ਸਨੈਚ ਮੁਕਾਬਲੇ ਵਿੱਚ 107 ਕਿਲੋ ਵਜ਼ਨ ਚੁੱਕ ਕੇ ਕਾਂਸੀ ਦਾ ਤਗਮਾ ਜਿੱਤਿਆ। ਧਨੁਸ਼ ਨੇ ਗਰੁੱਪ B ਵਿੱਚ ਹਿੱਸਾ ਲਿਆ। ਵੱਧ ਵਜ਼ਨ ਚੁੱਕਣ ਵਾਲੇ ਵੇਟਲਿਫਟਰਾਂ ਨੂੰ ਗਰੁੱਪ A ਵਿੱਚ ਰੱਖਿਆ ਜਾਂਦਾ ਹੈ। ਇਸ ਮਗਰੋਂ ਗਰੁੱਪ B ਅਤੇ ਹੋਰ ਗਰੁੱਪ ਹੁੰਦੇ ਨੇ। ਕਲੀਨ ਐਂਡ ਜਰਕ ਵਰਗ ਵਿੱਚ 124 ਕਿਲੋ ਦੀ ਸਰਬੋਤਮ ਕੋਸ਼ਿਸ਼ ਨਾਲ ਧਨੁਸ਼ ਉਸ ਮੁਕਾਬਲੇ ਵਿੱਚ 13ਵੇਂ ਸਥਾਨ ਉੱਤੇ ਰਿਹਾ। ਹੁਣ ਗੱਲ ਕਰਦੇ ਹਾਂ ਕ੍ਰਿਕਟ ਦੀ ਖੇਡ ਦੀ, ਜਿਸ ਵਿੱਚ ਭਾਰਤ ਦਾ ਘਰੇਲੂ ਕ੍ਰਿਕਟ ਸੀਜ਼ਨ ਚੱਲ ਰਿਹਾ ਹੈ ਅਤੇ ਇਸ ਦਰਮਿਆਨ ਬੰਗਲਾਦੇਸ਼ ਦੀ ਕ੍ਰਿਕਟ ਟੀਮ ਭਾਰਤ ਦੇ ਦੌਰੇ ਉੱਤੇ ਆਈ ਹੋਈ ਹੈ। ਇਸ ਦੌਰਾਨ ਟੈਸਟ ਲੜੀ ਦੇ ਪਹਿਲੇ ਮੈਚ ਵਿੱਚ ਭਾਰਤ ਨੇ ਬੰਗਲਾਦੇਸ਼ ਨੂੰ 280 ਦੌੜਾਂ ਨਾਲ ਹਰਾ ਕੇ ਵਿਸ਼ਵ ਟੈਸਟ ਚੈਂਪੀਅਨਸ਼ਿਪ ਯਾਨੀ ਕਿ WTC ਸੂਚੀ ਦੇ ਸਿਖਰ ਉੱਤੇ ਆਪਣੀ ਸਥਿਤੀ ਮਜ਼ਬੂਤ ਕਰ ਲਈ ਹੈ, ਜਦਕਿ ਠੀਕ ਇਸੇ ਸਮੇਂ ਸ਼੍ਰੀਲੰਕਾ ਨੇ ਨਿਊਜ਼ੀਲੈਂਡ ਨੂੰ ਹਰਾ ਕੇ ਅਗਲੇ ਸਾਲ ਇੰਗਲੈਂਡ ਦੇ ਲਾਰਡਸ ਵਿੱਚ ਖੇਡੇ ਜਾਣ ਵਾਲੇ ਟੈਸਟ ਚੈਂਪੀਅਨਸ਼ਿਪ ਫਾਈਨਲ ਲਈ ਆਪਣਾ ਦਾਅਵਾ ਮਜ਼ਬੂਤ ਕਰ ਲਿਆ। ਨਿਊਜ਼ੀਲੈਂਡ ਨੂੰ ਹਰਾ ਕੇ ਸ਼੍ਰੀਲੰਕਾ ਤੀਜੇ ਸਥਾਨ ਉੱਤੇ ਪਹੁੰਚ ਗਿਆ। ਚੇਨਈ ਵਿੱਚ ਜਿੱਤ ਅਤੇ 12 WTC ਅੰਕਾਂ ਨਾਲ ਭਾਰਤ ਨੇ ਅੰਕ ਸੂਚੀ ਵਿੱਚ ਸਿਖਰ ਉੱਤੇ ਆਪਣੀ ਸਥਿਤੀ ਬਿਹਤਰ ਕੀਤੀ ਹੈ। ਆਸਟ੍ਰੇਲੀਆ 62.50% ਅੰਕਾਂ ਨਾਲ ਦੂਜੇ ਸਥਾਨ ਉੱਤੇ ਹੈ, ਜਦਕਿ ਬੰਗਲਾਦੇਸ਼ ਦੀ ਟੀਮ ਇਸ ਹਾਰ ਤੋਂ ਬਾਅਦ 39.29% ਅੰਕਾਂ ਨਾਲ 6ਵੇਂ ਸਥਾਨ ਉੱਤੇ ਖਿਸਕ ਗਈ ਹੈ।
ਨਿਊਜ਼ੀਲੈਂਡ ਉੱਤੇ 63 ਦੌੜਾਂ ਦੀ ਜਿੱਤ ਸ਼੍ਰੀਲੰਕਾ ਦੀ 8 ਮੈਚਾਂ ਵਿੱਚ ਚੌਥੀ ਜਿੱਤ ਸੀ, ਜਿਸ ਨਾਲ ਉਸ ਦੇ ਅੰਕ 50% ਹੋ ਗਏ ਨੇ। ਸ਼੍ਰੀਲੰਕਾ ਦੀ ਟੀਮ ਮੌਜੂਦਾ ਗੇੜ ਵਿੱਚ ਵੱਧ ਤੋਂ ਵੱਧ 69.23% ਅੰਕ ਹਾਸਲ ਕਰ ਸਕਦੀ ਹੈ, ਜੋ ਉਸ ਨੂੰ ਅਗਲੇ ਸਾਲ ਹੋਣ ਵਾਲੇ ਫਾਈਨਲ ਵਿੱਚ ਜਗ੍ਹਾ ਦਿਵਾਉਣ ਲਈ ਕਾਫੀ ਹੋਣਗੇ। ਹਾਲਾਂਕਿ ਅਜਿਹਾ ਕਰਨ ਲਈ ਸ਼੍ਰੀਲੰਕਾ ਦੀ ਟੀਮ ਨੂੰ ਨਿਊਜ਼ੀਲੈਂਡ, ਦੱਖਣੀ ਅਫਰੀਕਾ ਅਤੇ ਆਸਟ੍ਰੇਲੀਆ ਨੂੰ ਵੀ ਹਰਾਉਣ ਦੀ ਲੋੜ ਪਵੇਗੀ। ਭਾਰਤ ਨੇ ਵਿਸ਼ਵ ਟੈਸਟ ਚੈਂਪੀਅਨਸ਼ਿਪ ਦੇ ਮੌਜੂਦਾ ਗੇੜ ਵਿੱਚ ਹਾਲੇ 9 ਹੋਰ ਟੈਸਟ ਮੈਚ ਖੇਡਣੇ ਨੇ ਅਤੇ ਉਸ ਦੀ ਨਜ਼ਰ ਲਗਾਤਾਰ ਤੀਜੀ ਵਾਰ ਵਿਸ਼ਵ ਟੈਸਟ ਚੈਂਪੀਅਨਸ਼ਿਪ ਫਾਈਨਲ ਵਿੱਚ ਜਗ੍ਹਾ ਬਣਾਉਣ ਉੱਤੇ ਲੱਗੀ ਹੋਈ ਹੈ। ਭਾਰਤ ਇਸ ਤੋਂ ਪਹਿਲਾਂ ਦੋ ਵਾਰ ਵਿਸ਼ਵ ਟੈਸਟ ਚੈਂਪੀਅਨਸ਼ਿਪ ਦਾ ਉਪ ਜੇਤੂ ਰਹਿ ਚੁੱਕਾ ਹੈ। ਇਸ ਵਾਰ ਭਾਰਤੀ ਟੀਮ ਦਾ ਦਾਅਵਾ ਕਾਫੀ ਮਜ਼ਬੂਤ ਨਜ਼ਰ ਆਉਂਦਾ ਹੈ। ਕ੍ਰਿਕਟ ਦੀ ਖੇਡ ਵਿੱਚ ਪਿਛਲੇ ਦਿਨੀ ਅਫਗਾਨਿਸਤਾਨ ਦੀ ਕ੍ਰਿਕਟ ਟੀਮ ਨੇ ਇੱਕ ਹੋਰ ਕਾਮਯਾਬੀ ਹਾਸਲ ਕਰਦੇ ਹੋਏ ਦੱਖਣੀ ਅਫਰੀਕਾ ਨੂੰ ਪਹਿਲੀ ਵਾਰ ਦੁਵੱਲੀ ਲੜੀ ਵਿੱਚ ਹਰਾਇਆ। ਸ਼ਾਰਜਾ ਵਿਖੇ ਹੋਈ ਤਿੰਨ ਇੱਕ ਰੋਜ਼ਾ ਮੈਚਾਂ ਦੀ ਲੜੀ ਵਿੱਚ ਅਫਗਾਨਿਸਤਾਨ ਨੇ 2-1 ਦੇ ਫਰਕ ਨਾਲ ਜਿੱਤ ਹਾਸਲ ਕੀਤੀ। ਇਸ ਜਿੱਤ ਤੋਂ ਬਾਅਦ ਹੁਣ ਅਫਗਾਨਿਸਤਾਨ ਦੀ ਟੀਮ ਨੇ ਸਿਰਫ ਇੱਕ ਟੀਮ ਨੂੰ ਛੱਡ ਕੇ ਕ੍ਰਿਕਟ ਖੇਡਣ ਵਾਲੇ ਸਾਰੇ ਪ੍ਰਮੁੱਖ ਦੇਸ਼ਾਂ ਦੀਆਂ ਟੀਮਾਂ ਨੂੰ ਕਿਸੇ ਨਾ ਕਿਸੇ ਵੰਨਗੀ ਵਿੱਚ ਹਰਾ ਦਿੱਤਾ ਹੋਇਆ, ਜਦ ਕਿ ਸਿਰਫ ਭਾਰਤ ਦੀ ਕ੍ਰਿਕਟ ਟੀਮ ਇੱਕ ਅਜਿਹੀ ਇਕਲੌਤੀ ਟੀਮ ਬਚੀ ਹੈ ਜਿਸ ਨੂੰ ਅਫਗਾਨਿਸਤਾਨ ਹੁਣ ਤੱਕ ਕਿਸੇ ਵੀ ਵੰਨਗੀ ਵਿੱਚ ਹਰਾ ਨਹੀਂ ਸਕਿਆ। ਆਉਂਦੇ ਵਰ੍ਹੇ ਦੀ ਇੰਡੀਅਨ ਪ੍ਰੀਮੀਅਰ ਲੀਗ ਯਾਨੀ ਕਿ IPL ਲਈ ਵੀ ਤਿਆਰੀਆਂ ਹੁਣ ਤੋਂ ਚੱਲਣ ਲੱਗ ਪਈਆਂ ਨੇ ਅਤੇ ਇੱਕ ਵੱਡੀ ਤਬਦੀਲੀ ਵੀ ਹੋਈ ਹੈ। ਪੰਜਾਬ ਦੇ ਨਾਂ ਉੱਤੇ ਬਣੀ ਟੀਮ ਪੰਜਾਬ ਕਿੰਗਜ਼ ਵੱਲੋਂ ਕੀਤੀ ਗਈ ਹੈ। ਆਓ ਇਸ ਬਾਰੇ ਗੱਲ ਕਰਦੇ ਹਾਂ। ਆਸਟ੍ਰੇਲੀਆ ਦੇ ਸਾਬਕਾ ਕਪਤਾਨ ਅਤੇ ਤਿੰਨ ਵਾਰ ਦੇ ਵਿਸ਼ਵ ਕੱਪ ਜੇਤੂ ਰਿਕੀ ਪੌਂਟਿੰਗ ਨੂੰ ਪੰਜਾਬ ਕਿੰਗਜ਼ ਟੀਮ ਦਾ ਮੁੱਖ ਕੋਚ ਨਿਯੁਕਤ ਕੀਤਾ ਗਿਆ। ਉਹ ਇਸ IPL season ਵਿੱਚ ਆਪਣੇ ਹਮਵਤਨ ਅਤੇ ਪੰਜਾਬ ਟੀਮ ਦੇ ਪਿਛਲੇ ਕੋਚ ਟ੍ਰੈਵਰ ਬੇਲਿਸ ਦੀ ਥਾਂ ਲਵੇਗਾ। ਰਿਕੀ ਪੌਂਟਿੰਗ 7 ਸਾਲ ਦਿੱਲੀ ਕੈਪੀਟਲਜ਼ ਦਾ ਹਿੱਸਾ ਰਹਿਣ ਤੋਂ ਬਾਅਦ ਹੁਣ ਪੰਜਾਬ ਕਿੰਗਜ਼ ਨਾਲ ਜੁੜਿਆ ਹੈ। ਪੰਜਾਬ ਕਿੰਗਜ਼ ਫਰੈਂਚਾਈਜ਼ੀ ਅਗਲੇ 4 ਸੀਜ਼ਨਾਂ ਲਈ ਟੀਮ ਦਾ ਨਿਰਮਾਣ ਅਤੇ ਇਸ ਦਾ ਮਾਰਗਦਰਸ਼ਨ ਕਰਨ ਲਈ ਰਿਕੀ ਪੌਂਟਿੰਗ ਨੂੰ ਮੁੱਖ ਕੋਚ ਨਿਯੁਕਤ ਕਰਕੇ ਕਾਫੀ ਉਤਸ਼ਾਹਿਤ ਨਜ਼ਰ ਆ ਰਹੀ ਹੈ। ਰਿਕੀ ਪੌਂਟਿੰਗ ਦੇ ਨਾਲ ਬਾਕੀ ਸਹਾਇਕ ਸਟਾਫ ਵਿੱਚ ਕੌਣ-ਕੌਣ ਹੋਵੇਗਾ, ਇਸ ਬਾਰੇ ਫੈਸਲਾ ਰਿਕੀ ਪੌਂਟਿੰਗ ਵੱਲੋਂ ਹੀ ਲਿਆ ਜਾਵੇਗਾ।
ਪੌਂਟਿੰਗ ਦੇ ਮਾਰਗਦਰਸ਼ਨ ਹੇਠ ਦਿੱਲੀ ਕੈਪੀਟਲਜ਼ ਨੇ ਚੰਗਾ ਪ੍ਰਦਰਸ਼ਨ ਤਾਂ ਕੀਤਾ ਸੀ, ਪਰ ਦਿੱਲੀ ਦੀ ਟੀਮ IPL ਖਿਤਾਬ ਨਹੀਂ ਸੀ ਜਿੱਤ ਸਕੀ। ਇਸ ਦੌਰਾਨ ਦਿੱਲੀ ਦੀ ਟੀਮ ਸਾਲ 2020 ਦੇ ਸੀਜ਼ਨ ਵਿੱਚ ਫਾਈਨਲ ਵਿੱਚ ਪਹੁੰਚੀ। ਪੌਂਟਿੰਗ ਇਸ ਤੋਂ ਪਹਿਲਾਂ ਮੁੰਬਈ ਇੰਡੀਅਨਸ ਦਾ ਕੋਚ ਵੀ ਰਹਿ ਚੁੱਕਾ ਹੈ। ਗੱਲ ਜੇਕਰ ਪੰਜਾਬ ਦੀ ਟੀਮ ਦੀ ਕਰੀਏ ਤਾਂ ਇਹ ਵੀ ਦਿੱਲੀ ਵਾਂਗ ਸਾਲ 2008 ਵਿੱਚ ਲੀਗ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਇੱਕ ਵਾਰ ਵੀ IPL ਦਾ ਖਿਤਾਬ ਨਹੀਂ ਜਿੱਤ ਸਕੀ। ਪੰਜਾਬ ਦੀ ਟੀਮ ਵੀ ਦਿੱਲੀ ਵਾਂਗ ਇੱਕ ਹੀ ਵਾਰ ਯਾਨੀ ਕਿ ਸਾਲ 2014 ਵਿੱਚ ਫਾਈਨਲ ਵਿੱਚ ਪਹੁੰਚੀ ਸੀ, ਪਰ ਉਸ ਤੋਂ ਬਾਅਦ ਟੀਮ ਵਿੱਚ ਵਾਰ-ਵਾਰ ਬਦਲਾਅ ਕਰਕੇ ਉਸ ਨੂੰ ਆਲੋਚਨਾ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਪੰਜਾਬ ਦੀ ਟੀਮ ਪਿਛਲੇ 7 IPL ਸੀਜ਼ਨਾਂ ਵਿੱਚ ਸਿਖਰਲੇ 5 ਸਥਾਨਾਂ ਵਿੱਚ ਵੀ ਥਾਂ ਨਹੀਂ ਬਣਾ ਸਕੀ ਅਤੇ ਹੁਣ ਰਿਕੀ ਪੌਂਟਿੰਗ ਨੂੰ ਕੋਚ ਨਿਯੁਕਤ ਕਰਕੇ ਟੀਮ ਦੇ ਭਾਗ ਬਦਲਣ ਦੀ ਆਸ ਪ੍ਰਗਟਾਈ ਜਾ ਰਹੀ ਹੈ। ਕ੍ਰਿਕਟ ਦੀ ਖੇਡ ਵਿੱਚ ਇੱਕ ਵੱਡਾ ਵਿਸ਼ਵ ਕੱਪ ਸ਼ੁਰੂ ਹੋਣ ਲਈ ਤਿਆਰ ਹੈ। ਔਰਤਾਂ ਦਾ T20 ਵਿਸ਼ਵ ਕੱਪ 2024 ਸੰਯੁਕਤ ਅਰਬ ਅਮੀਰਾਤ ਯਾਨੀ ਕਿ UAE ਵਿਖੇ 3 ਅਕਤੂਬਰ ਤੋਂ ਹੋ ਰਿਹਾ ਹੈ। ਭਾਰਤੀ ਮਹਿਲਾ ਕ੍ਰਿਕਟ ਟੀਮ ਸੰਯੁਕਤ ਅਰਬ ਅਮੀਰਾਤ ਲਈ ਰਵਾਨਾ ਹੋ ਗਈ ਹੈ ਅਤੇ T20 ਵਿਸ਼ਵ ਕੱਪ ਲਈ ਭਾਰਤ ਦੀ ਟੀਮ ਸਰਬੋਤਮ ਟੀਮ ਵੀ ਮੰਨੀ ਜਾ ਰਹੀ ਹੈ। ਭਾਰਤੀ ਟੀਮ T20 ਵਿਸ਼ਵ ਕੱਪ 2020 ਅਤੇ T20 ਵਿਸ਼ਵ ਕੱਪ 2022 ਦੇ ਫਾਈਨਲ ਵਿੱਚ ਪਹੁੰਚੀ ਸੀ, ਪਰ ਖਿਤਾਬ ਜਿੱਤਣ ਵਿੱਚ ਅਸਫਲ ਰਹੀ ਸੀ ਅਤੇ ਦੋਵੇਂ ਵਾਰ ਭਾਰਤ ਨੂੰ ਆਸਟ੍ਰੇਲੀਆ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਪਿਛਲੇ ਦਿਨੀ ਭਾਰਤੀ ਟੀਮ ਨੂੰ ਏਸ਼ੀਆ ਕੱਪ ਦੇ ਫਾਈਨਲ ਵਿੱਚ ਸ਼੍ਰੀਲੰਕਾ ਤੋਂ ਹਾਰ ਦਾ ਵੀ ਸਾਹਮਣਾ ਕਰਨਾ ਪਿਆ ਸੀ, ਜਿਸ ਤੋਂ ਬਾਅਦ ਟੀਮ ਇੰਡੀਆ ਦੀ ਰਣਨੀਤੀ ਉੱਤੇ ਵੀ ਕਈ ਸਵਾਲ ਉੱਠੇ ਸਨ। ਪਰ ਇਸ ਦੇ ਬਾਵਜੂਦ ਹੁਣ T20 ਵਿਸ਼ਵ ਕੱਪ ਲਈ ਭਾਰਤੀ ਕੁੜੀਆਂ ਦੀ ਟੀਮ ਨੂੰ ਮਜ਼ਬੂਤ ਦਾਅਵੇਦਾਰ ਵਜੋਂ ਵੇਖਿਆ ਜਾ ਰਿਹਾ ਹੈ। ਭਲਵਾਨੀ ਅਤੇ ਜ਼ੋਰ ਅਜ਼ਮਾਈ ਦੀਆਂ ਖੇਡਾਂ ਵਿੱਚ ਵੀ ਇੱਕ ਭਾਰਤੀ ਐਥਲੀਟ ਨੇ ਕਮਾਲ ਕੀਤੀ ਹੈ। ਆਓ ਉਸ ਬਾਰੇ ਵੀ ਜਾਣਦੇ ਹਾਂ। ਭਾਰਤੀ ਪਹਿਲਵਾਨ ਸੰਗਰਾਮ ਸਿੰਘ ਨੇ ਗਾਮਾ ਇੰਟਰਨੈਸ਼ਨਲ ਫਾਈਟਿੰਗ ਚੈਂਪੀਅਨਸ਼ਿਪ ਵਿੱਚ ਆਪਣਾ ਪਹਿਲਾ ਮੈਚ ਜਿੱਤ ਕੇ MMA ਭਾਵ ਮਿਕਸਡ ਮਾਰਸ਼ਲ ਆਰਟਸ ਦੀ ਦੁਨੀਆ ਵਿੱਚ ਆਪਣੀ ਖਾਸ ਪਛਾਣ ਬਣਾ ਲਈ ਹੈ। ਰਾਸ਼ਟਰਮੰਡਲ ਹੈਵੀਵੇਟ ਰੈਸਲਿੰਗ ਚੈਂਪੀਅਨ ਸੰਗਰਾਮ ਨੇ ਪਾਕਿਸਤਾਨੀ ਭਲਵਾਨ ਅਲੀ ਰਜ਼ਾ ਨਾਸਿਰ, ਜੋ ਕਿ ਉਸ ਤੋਂ 17 ਸਾਲ ਜੂਨੀਅਰ ਹੈ, ਨੂੰ ਸਿਰਫ 1 ਮਿੰਟ ਅਤੇ 30 ਸਕਿੰਟਾਂ ਵਿੱਚ ਹਰਾਇਆ। ਇਸ ਤਰ੍ਹਾਂ ਉਹ ਮਿਕਸਡ ਮਾਰਸ਼ਲ ਆਰਟਸ ਮੈਚ ਜਿੱਤਣ ਵਾਲਾ ਪਹਿਲਾ ਭਾਰਤੀ ਪੁਰਸ਼ ਪਹਿਲਵਾਨ ਬਣ ਗਿਆ ਹੈ। ਸੰਗਰਾਮ ਦਾ ਕਾਰਨਾਮਾ ਹਿੱਸਾ ਲੈ ਰਹੇ 11 ਦੇਸ਼ਾਂ ਵਿੱਚ 93 ਕਿਲੋਗ੍ਰਾਮ ਵਰਗ ਵਿੱਚ ਇੱਕ ਭਾਰਤੀ ਫਾਈਟਰ ਦੁਆਰਾ ਸਭ ਤੋਂ ਤੇਜ਼ ਜਿੱਤ ਵਜੋਂ ਵੀ ਦਰਜ ਹੋਇਆ ਹੈ।
ਸੰਗਰਾਮ ਨੇ ਆਪਣੀ ਕੁਸ਼ਤੀ ਦੇ ਹੁਨਰ ਅਤੇ ਰਣਨੀਤਕ ਕੁਸ਼ਲਤਾ ਦਾ ਪ੍ਰਦਰਸ਼ਨ ਕਰਕੇ ਸਪਸ਼ਟ ਜਿੱਤ ਪ੍ਰਾਪਤ ਕੀਤੀ। ਉਸ ਦਾ ਪਿਛੋਕੜ ਰਵਾਇਤੀ ਕੁਸ਼ਤੀ ਵਿੱਚ ਹੈ ਅਤੇ ਉਹ ਅਗਲੇਰੀ ਪੇਸ਼ੇਵਰ ਸਿਖਲਾਈ ਲਈ ਵੀ ਪੂਰੀ ਤਰ੍ਹਾਂ ਸਮਰਪਿਤ ਹੈ। ਇਹ ਜਿੱਤ ਭਾਰਤ ਵਿੱਚ MMA ਦੇ ਭਵਿੱਖ ਵੱਲ ਇੱਕ ਕਦਮ ਮੰਨੀ ਜਾ ਰਹੀ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਇਹ ਜਿੱਤ ਭਾਰਤ ਵਿੱਚ ਮਿਕਸਡ ਮਾਰਸ਼ਲ ਆਰਟਸ ਦੇ ਸਮਰਥਨ ਲਈ ਪ੍ਰੋਗਰਾਮਾਂ ਨੂੰ ਲਾਗੂ ਕਰਨ ਲਈ ਪ੍ਰੇਰਿਤ ਕਰੇਗੀ ਅਤੇ ਹੇਠਲੇ ਪੱਧਰ ਉੱਤੇ ਵੀ ਨੌਜਵਾਨਾਂ ਨੂੰ ਇਸ ਵੰਨਗੀ ਦੀਆਂ ਖੇਡਾਂ ਵੱਲ ਆਉਣ ਦਾ ਮੌਕਾ ਦੇਵੇਗੀ। ਹੁਣ ਗੱਲ ਕਰਦੇ ਹਾਂ ਦੁਨੀਆ ਦੀ ਸਭ ਤੋਂ ਮਕਬੂਲ ਖੇਡ ਫੁੱਟਬਾਲ ਦੀ, ਜਿੱਥੇ ਫਰਾਂਸ ਦੇ ਸਟਾਰ ਖਿਡਾਰੀ ਕਿਲੀਅਨ ਐਮਬੈਪੇ ਨੇ ਆਪਣੇ ਨਵੇਂ ਕਲੱਬ ਰਿਆਲ ਮੈਡਰਿਡ ਲਈ ਸ਼ਾਨਦਾਰ ਆਗਾਜ਼ ਕੀਤਾ ਹੈ ਅਤੇ ਇਸੇ ਸ਼ਾਨਦਾਰ ਪ੍ਰਦਰਸ਼ਨ ਨੂੰ ਜਾਰੀ ਰੱਖਦੇ ਹੋਏ ਪਿਛਲੇ 5 ਮੈਚਾਂ ਵਿੱਚ ਕਿਲੀਅਨ ਐਮਬੈਪੇ ਨੇ 6ਵਾਂ ਗੋਲ ਕੀਤਾ, ਜਿਸ ਨਾਲ ਰਿਆਲ ਮੈਡਰਿਡ ਨੇ ਸਪੈਨਿਸ਼ ਫੁੱਟਬਾਲ ਲੀਗ ਲਾ ਲੀਗਾ ਵਿੱਚ ਅਲਾਵੇਸ ਕਲੱਬ ਨੂੰ 3-2 ਨਾਲ ਹਰਾਇਆ। ਕਿਲੀਅਨ ਐਮਬੈਪੇ ਨੂੰ ਖੇਡ ਦੇ 40ਵੇਂ ਮਿੰਟ ਵਿੱਚ ਬਾਕਸ ਦੇ ਅੰਦਰ ਬਾਲ ਮਿਲੀ ਅਤੇ ਉਹਨਾਂ ਨੇ ਇੱਕ ਡਿਫੈਂਡਰ ਨੂੰ ਚਕਮਾ ਦੇਣ ਤੋਂ ਬਾਅਦ ਬਹੁਤ ਖੂਬਸੂਰਤੀ ਨਾਲ ਉਸ ਨੂੰ ਗੋਲ ਵਿੱਚ ਬਦਲ ਦਿੱਤਾ, ਜਿਸ ਦੀ ਸਾਰੀ ਦੁਨੀਆ ਵਿੱਚ ਪ੍ਰਸ਼ੰਸਾ ਹੋਈ। ਹਾਲਾਂਕਿ ਐਮਬਾਪੇ ਨੂੰ ਮਾਸਪੇਸ਼ੀਆਂ ਵਿੱਚ ਖਿਚਾਅ ਕਾਰਨ 80ਵੇਂ ਮਿੰਟ ਵਿੱਚ ਮੈਦਾਨ ਛੱਡਣਾ ਵੀ ਪਿਆ। ਰਿਆਲ ਮੈਡਰਿਡ ਲਈ ਲੂਕਸ ਵਾਸਕੁਏਜ਼ ਅਤੇ ਰੋਡਰੀਗੋ ਨੇ ਵੀ ਗੋਲ ਕੀਤੇ। ਇਸ ਨਾਲ ਰਿਆਲ ਮੈਡਰਿਡ ਨੇ ਸਪੈਨਿਸ਼ ਲਾ ਲੀਗਾ ਵਿੱਚ ਆਪਣੀ ਅਜੇਤੂ ਮੁਹਿੰਮ ਨੂੰ 39 ਮੈਚਾਂ ਤੱਕ ਪਹੁੰਚਾ ਦਿੱਤਾ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਨਵਾਂ ਰਿਕਾਰਡ ਹੈ। ਇਸ ਵਿੱਚ ਪਿਛਲੇ ਸੀਜ਼ਨ ਦੀਆਂ 29 ਜਿੱਤਾਂ ਅਤੇ 10 ਡਰਾਅ ਵੀ ਸ਼ਾਮਲ ਨੇ। ਅਲਾਵੇਸ ਦੀ ਟੀਮ ਨੇ 85ਵੇਂ ਮਿੰਟ ਵਿੱਚ ਕਾਰਲੋਸ ਬੈਨਾਵਿਡੇਜ਼ ਅਤੇ 86ਵੇਂ ਮਿੰਟ ਵਿੱਚ ਕੀਕੇ ਗਾਰਸੀਆ ਦੇ ਗੋਲਾਂ ਦੀ ਮਦਦ ਨਾਲ ਵਾਪਸੀ ਦਾ ਚੰਗਾ ਯਤਨ ਕੀਤਾ, ਪਰ ਆਖਰੀ ਪਲਾਂ ਵਿੱਚ ਕੁਝ ਚੰਗੇ ਮੌਕੇ ਮਿਲਣ ਦੇ ਬਾਵਜੂਦ ਉਹ ਬਰਾਬਰੀ ਨਹੀਂ ਕਰ ਸਕੇ। ਕਿਲੀਅਨ ਐਮਬੈਪੇ ਨੇ ਹੁਣ ਰਿਆਲ ਮੈਡਰਿਡ ਦੇ ਨਾਲ ਸਾਰੇ ਮੁਕਾਬਲਿਆਂ ਵਿੱਚ 9 ਮੈਚਾਂ ਵਿੱਚ 7 ਗੋਲ ਕੀਤੇ ਨੇ। ਸਪੈਨਿਸ਼ ਲੀਗ ਲਾ ਲੀਗਾ ਵਿੱਚ ਕਿਲੀਅਨ ਐਮਬੈਪੇ ਦੇ ਨਾਂ 5 ਗੋਲ ਨੇ ਅਤੇ ਉਹ ਬਾਰਸੇਲੋਨਾ ਦੇ ਸਟਾਰ ਸਟ੍ਰਾਈਕਰ ਰਾਬਰਟ ਲੈਵਨਡੋਸਕੀ ਤੋਂ ਕੁੱਲ ਗੋਲ ਕਰਨ ਦੀ ਸੂਚੀ ਵਿੱਚ ਫਿਲਹਾਲ ਇੱਕ ਗੋਲ ਹੀ ਪਿੱਛੇ ਹੈ। ਦੁਨੀਆ ਦੇ ਸਭ ਤੋਂ ਵੱਡੇ club football tournament UEFA Champions League ਦੇ ਨਵੇਂ ਸੀਜ਼ਨ ਦੇ ਮੁਕਾਬਲੇ ਸ਼ੁਰੂ ਹੋ ਚੁੱਕੇ ਨੇ ਅਤੇ ਪਹਿਲੇ ਹੀ ਗੇੜ ਵਿੱਚ ਕਈ ਵੱਡੇ ਰਿਕਾਰਡ ਵੀ ਬਣੇ ਨੇ, ਜਿਨ੍ਹਾਂ ਉੱਤੇ ਝਾਤ ਪਾਉਣੀ ਬਣਦੀ ਹੈ।
ਇੰਗਲੈਂਡ ਦੇ ਕਪਤਾਨ ਹੈਰੀ ਕੇਨ ਨੇ ਆਪਣੇ ਜਰਮਨ ਕਲੱਬ ਬਾਇਰਨ ਮਿਊਨਿਖ ਲਈ ਖੇਡਦੇ ਹੋਏ ਕ੍ਰੋਏਸ਼ੀਆ ਦੇ ਕਲੱਬ ਡੀਨਾਮੋ ਜ਼ਾਗਰੇਬ ਉੱਤੇ ਧਮਾਕੇਦਾਰ ਜਿੱਤ ਵਿੱਚ ਕੁੱਲ 4 ਗੋਲ ਕੀਤੇ, ਜਿਸ ਨਾਲ ਉਹ ਆਪਣੇ ਹਮਵਤਨ ਵੇਨ ਰੂਨੀ ਦਾ ਰਿਕਾਰਡ ਤੋੜ ਕੇ ਚੈਂਪੀਅਨਜ਼ ਲੀਗ ਫੁੱਟਬਾਲ ਮੁਕਾਬਲੇ ਵਿੱਚ ਸਭ ਤੋਂ ਜ਼ਿਆਦਾ ਗੋਲ ਕਰਨ ਵਾਲੇ ਅੰਗਰੇਜ਼ ਖਿਡਾਰੀ ਬਣ ਗਏ ਨੇ। ਹੈਰੀ ਕੇਨ ਦੇ ਸ਼ਾਨਦਾਰ ਪ੍ਰਦਰਸ਼ਨ ਨਾਲ ਬਾਇਰਨ ਮਿਊਨਿਖ ਨੇ ਡੀਨਾਮੋ ਜ਼ਾਗਰੇਬ ਨੂੰ 9-2 ਦੇ ਵੱਡੇ ਫਰਕ ਨਾਲ ਕਰਾਰੀ ਹਾਰ ਦਿੱਤੀ। ਸਾਲ 2016 ਤੋਂ ਬਾਅਦ ਇਹ ਪਹਿਲੀ ਵਾਰ ਸੀ ਜਦੋਂ ਯੂਏਫਾ ਚੈਂਪੀਅਨਜ਼ ਲੀਗ ਦੇ ਕਿਸੇ ਮੈਚ ਵਿੱਚ ਇੰਨੇ ਜ਼ਿਆਦਾ ਗੋਲ ਹੋਏ। ਜਰਮਨੀ ਦੇ ਹੀ ਇੱਕ ਹੋਰ ਕਲੱਬ ਬੋਰੂਸ਼ੀਆ ਡੋਰਟਮੰਡ ਦੀ ਟੀਮ ਨੇ ਸਾਲ 2016 ਵਿੱਚ ਪੋਲੈਂਡ ਦੀ ਟੀਮ ਲੇਗੀਆ ਵਾਰਸੋ ਉੱਤੇ 8-4 ਦੀ ਜਿੱਤ ਦਰਜ ਕੀਤੀ ਸੀ, ਜਿਸ ਤੋਂ ਬਾਅਦ ਇਹ ਚੈਂਪੀਅਨਜ਼ ਲੀਗ ਵਿੱਚ ਸਭ ਤੋਂ ਵੱਧ ਗੋਲਾਂ ਵਾਲਾ ਮੈਚ ਸਾਬਤ ਹੋਇਆ। ਇਸ ਵੱਡੀ ਜਿੱਤ ਨਾਲ ਬਾਇਰਨ ਮਿਊਨਿਖ ਦੇ ਨਵੇਂ ਕੋਚ ਵਿੰਸੈਂਟ ਕੰਪਾਨੀ ਨੇ ਯੂਰਪੀ ਮੁਕਾਬਲੇ ਵਿੱਚ ਆਪਣੀ ਮੁਹਿੰਮ ਦੀ ਸ਼ਾਨਦਾਰ ਸ਼ੁਰੂਆਤ ਕੀਤੀ ਹੈ। ਹੈਰੀ ਕੇਨ ਨੇ ਇਸ ਮੈਚ ਦੇ ਪਹਿਲੇ ਹਾਫ ਵਿੱਚ ਇੱਕ ਅਤੇ ਦੂਜੇ ਹਾਫ ਵਿੱਚ 3 ਗੋਲ ਕਰਕੇ ਯੂਏਫਾ ਚੈਂਪੀਅਨਜ਼ ਲੀਗ ਮੁਕਾਬਲੇ ਵਿੱਚ ਆਪਣੇ ਕੁੱਲ ਗੋਲਾਂ ਦੀ ਗਿਣਤੀ 33 ਤੱਕ ਪਹੁੰਚਾ ਲਈ ਹੈ, ਜੋ ਇੰਗਲੈਂਡ ਦੇ ਕਿਸੇ ਖਿਡਾਰੀ ਦਾ ਇੱਕ ਨਵਾਂ ਰਿਕਾਰਡ ਹੈ। ਇਸ ਦਰਮਿਆਨ ਹੈਰੀ ਕੇਨ ਨੇ 3 ਗੋਲ ਪੈਨਲਟੀ ਕਿੱਕ ਉੱਤੇ ਕੀਤੇ ਅਤੇ ਆਉਂਦੇ ਮੈਚਾਂ ਦੌਰਾਨ ਵੀ ਹੈਰੀ ਕੇਨ ਨੇ ਆਪਣੀ ਇਸੇ ਲੈਅ ਨੂੰ ਬਰਕਰਾਰ ਰੱਖਿਆ ਹੈ। ਪ੍ਰੋਗਰਾਮ ਦੇ ਅਖੀਰ ਵਿੱਚ ਗੱਲ ਕਰਦੇ ਹਾਂ ਟੈਨਿਸ ਦੇ ਇੱਕ ਮਹਾਨ ਖਿਡਾਰੀ ਦੀ, ਜਿਸ ਵੱਲੋਂ ਮੈਦਾਨ ਵਿੱਚ ਵਾਪਸੀ ਦੀ ਭਰਪੂਰ ਕੋਸ਼ਿਸ਼ ਹੋ ਰਹੀ ਹੈ। ਯੂਰਪੀ ਦੇਸ਼ ਸਪੇਨ ਨੇ ਖਰਾਬ ਫਿਟਨੈਸ ਨਾਲ ਜੂਝ ਰਹੇ ਸੀਨੀਅਰ ਟੈਨਿਸ ਖਿਡਾਰੀ ਰਾਫਾਇਲ ਨਡਾਲ ਨੂੰ ਡੇਵਿਸ ਕੱਪ ਲਈ ਆਪਣੀ ਟੀਮ ਵਿੱਚ ਸ਼ਾਮਲ ਕੀਤਾ ਹੈ। ਨਵੰਬਰ ਮਹੀਨੇ ਹੋਣ ਵਾਲੇ ਇਸ ਵੱਡੇ ਟੈਨਿਸ ਟੂਰਨਾਮੈਂਟ ਲਈ 38 ਸਾਲਾ ਰਾਫਾਇਲ ਨਡਾਲ ਨੂੰ ਸਪੇਨ ਦੀ ਟੀਮ ਵਿੱਚ Carlos Alcaraz, Robert Bautista Agut, Pablo Carreno Busta ਅਤੇ ਮਾਰਸੈਲ ਗ੍ਰੈਨੋਰਸ ਦੇ ਨਾਲ ਜਗ੍ਹਾ ਦਿੱਤੀ ਗਈ ਹੈ। ਡੇਵਿਡ ਫੈਰਰ ਸਪੇਨ ਦੀ ਇਸ ਟੀਮ ਦੇ ਕੋਚ ਹੋਣਗੇ। ਪੈਰਿਸ ਓਲੰਪਿਕ ਖੇਡਾਂ ਤੋਂ ਬਾਅਦ ਰਾਫਾਇਲ ਨਡਾਲ ਨੇ ਕਿਸੇ ਮੁਕਾਬਲੇ ਵਿੱਚ ਹਿੱਸਾ ਨਹੀਂ ਲਿਆ। ਓਲੰਪਿਕ ਤੋਂ ਬਾਅਦ ਰਾਫਾਇਲ ਨਡਾਲ ਨੂੰ ਫਿਟਨੈਸ ਸਮੱਸਿਆਵਾਂ ਕਾਰਨ ਅਮਰੀਕੀ ਓਪਨ ਅਤੇ ਲੇਵਰ ਕੱਪ ਤੋਂ ਵੀ ਹਟਣਾ ਪਿਆ ਸੀ। ਰਾਫਾਇਲ ਨਡਾਲ ਨੇ ਹੁਣ ਤੱਕ 24 ਗ੍ਰੈਂਡ ਸਲੈਮ ਖਿਤਾਬ ਜਿੱਤੇ ਹੋਏ ਨੇ। ਡੇਵਿਸ ਕੱਪ ਲਈ 8 ਦੇਸ਼ਾਂ ਨੇ ਆਪਣੀਆਂ ਟੀਮਾਂ ਦਾ ਐਲਾਨ ਕਰ ਦਿੱਤਾ ਹੈ। ਡੇਵਿਸ ਕੱਪ ਦੇ ਕੁਆਟਰ ਫਾਈਨਲ 19 ਤੋਂ 21 ਨਵੰਬਰ ਤੱਕ ਖੇਡੇ ਜਾਣੇ ਨੇ ਅਤੇ ਇਸ ਗੇੜ ਤਹਿਤ ਮੇਜ਼ਬਾਨ ਸਪੇਨ ਦਾ ਸਾਹਮਣਾ ਨੈਦਰਲੈਂਡਸ ਦੀ ਟੀਮ ਨਾਲ ਹੋਵੇਗਾ, ਜਿਸ ਵਿੱਚ ਰਾਫਾਇਲ ਨਡਾਲ ਵੀ ਨਜ਼ਰ ਆ ਸਕਦੇ ਨੇ।
ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਅਹਿਮ ਖੇਡ ਮੁਕਾਬਲਿਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਨਵੇਂ ਅੰਕ ਵਿੱਚ ਨਵੇਂ ਖੇਡ ਵੇਰਵੇ ਅਤੇ ਖੇਡਾਂ ਦੀ ਦੁਨੀਆ ਨਾਲ ਸੰਬੰਧਿਤ ਤਮਾਮ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਇਸੇ ਤਰ੍ਹਾਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਅੱਜ ਦਾ ਪ੍ਰੋਗਰਾਮ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।